ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਅੱਜ ਸਵੇਰ ਦੇ ਲੱਗਿਆਂਗੇ ਵਾਹਣ ਉਲਟਾਉਣ, ਮਤਲਬ ਕਿ ਪਲਟਾਵੇਂ ਹਲਾਂ ਨਾਲ। ਐਤਕੀ ਜਿਹੜਾ ਮੇਰੇ 4 ਕਿੱਲੇ ਨੇ ਵਾਹਣ ਦੇ ਨਿਆਈ ਚ ਹੇਠਾਂ, ਉਹਨੂੰ ਮਾਰ ਪੈ ਗਈ ਸੀ ਪਾਣੀ ਦੀ, ਪਾਣੀ ਖਾਣੋਂ ਹਟ ਗਿਆ ਸੀ ਵਾਹਣ। ਕਿਉਂ ਸਾਲ ਬਾਅਦ ਵਾਹਣ ਵਾਹੁੰਦੇ ਆ ਬਾਈ, ਤੇ ਹੈਪੀ ਸੀਡਰ ਨਾਲ ਕਣਕ ਬੀਜ ਦਿੰਦੇ ਆ, ਤੇ ਹੈਪੀ ਸੀਡਰ ਨਾਲ ਕਣਕ ਬੀਜ ਦਿੰਦੇ ਆ ਜਦੋਂ, ਉਦੋਂ ਬਾਅਦ ਜੀਰੀ ਵੇਲੇ ਵਾਹ ਕੇ ਕੇਰਾਂ ਜੀਰੀ ਬੀਜ ਦੇਣਾ। ਅਸੀਂ ਜੀਰੀ ਬੀਜਦੇ ਵੱਧ ਆ ਬਾਈ, ਲਾਉਣੇ ਘੱਟ ਆਂਗੇ। ਅੱਧਾ ਵਾਹਣ ਅਸੀਂ ਬੀਜ ਦੇਣਾ, ਸਿੱਧੀ ਬਿਜਾਈ DSR। ਤੇ ਅੱਜ ਇਹਨੂੰ ਉਲਟਾ ਰਿਹਾ, ਕੱਲ੍ਹ ਨੂੰ ਕੰਪਿਊਟਰ ਲਵਾ ਕੇ ਤੇ ਪਰਸੋਂ ਨੂੰ ਇਹ 'ਚ ਜੀਰੀ ਬੀਜਾਂਗੇ। ਬੀਜ ਦੇਖਦੇ ਹਾਂ, PR ਕਿਸਮ ਹੀ ਬੀਜਾਂਗੇ ਬਾਈ, ਜਿਹੜੀ ਕੋਈ ਪੰਜਾਬ ਦੀ ਕਿਸਮ ਆ, ਹੋਰ ਕਿਸਮ ਨਹੀਂ ਬੀਜਦੇ। ਕਿਉਂ ਚੱਲ ਸਰਕਾਰ ਦੀ ਵੀ ਜਿਹੜੇ ਕਹਿੰਦੇ ਨੇ ਪਾਲਣਾ ਕਰਨੀ ਚਾਹੀਦੀ ਜਿੰਨੀ ਹੁਕਮਾਂ ਦੀ। ਤੇ ਤੁਹਾਨੂੰ ਦਿਖਾਉਂਦੇ ਆ ਬਾਈ, ਬਹੁਤ ਮਿਹਨਤ ਨਾਲ ਸਵੇਰ ਦਾ ਮੂੰਹ ਕਾਲਾ ਹੋਇਆ ਪਿਆ, ਸਵੇਰ ਦਾ ਲੱਗਿਆ ਮੈਂ। ਤੇ ਹੁਣ ਮੈਂ ਚਾਚਾ ਜੀ ਨੂੰ ਬੁਲਾਇਆ ਗਾ, ਮੇਜਰ ਸਿੰਘ ਨੂੰ। ਉਹ ਮੇਰਾ ਦੋਸਤ ਵੀ ਹੈ, ਚੱਲ ਹਾਣੀ ਆ, ਮੈਂ ਚਾਚਾ ਲੱਗਦਾ ਹੂੰ। ਉਹਨੂੰ ਆਖਿਆ ਮੈਂ ਮੇਰੀ ਹੈਲਪ ਕਰਾ ਯਾਰ, ਮੈਂ ਇਕੱਲਾ ਜਾਣਾ, ਮੈਂ ਸਵੇਰ ਦਾ ਉਹ ਖਾਲ ਖੂਲ ਵੀ ਕਢਾਈ ਜਾਣਾ, ਇੱਕ ਬੰਦਾ ਖਾਲ ਤੇ ਵੀ ਮੈਂ ਤੋਂ ਟਰੈਕਟਰ ਇਕੱਲੇ ਤੋਂ ਚੱਲਦਾ ਨਹੀਂ। ਨਾਲੇ ਮੈਂ ਕਿਹਾ ਮੇਰੀ ਵੀਡੀਓ ਰਹਿੰਦੀ ਆ, ਮੇਨ ਕੰਮ ਆ ਜਿਹੜਾ ਮੈਂ ਵੀਡੀਓ ਦਾ ਵੀ ਕੱਲ੍ਹ ਵੀ ਨਹੀਂ ਪਈ, ਕੱਲ੍ਹ ਵਾਸਤੇ ਬਾਈ ਮਾਫੀ ਚਾਹੁੰਦਾ ਵੀਊਵਰ ਜਦੋਂ ਅੱਜ ਵੀਡੀਓ ਦੇਖਿਓ, ਅੱਜ ਜੱਟੂ ਵੀਡੀਓ ਆਪਣੀ ਖੇਤਾਂ ਵਾਲੀ ਪੂਰੇ ਕੰਮ ਕਰਦਿਆਂ ਦੀ ਮਿਹਨਤ ਲਗਨ ਨਾਲ ਮੁੜਕੇ ਦੇ ਭਿੱਜਣ ਦਿਖਾਉਂਦੇ ਤੁਹਾਨੂੰ ਵੀਡੀਓ। ਹੁਣ ਵੀ ਦੁਪਹਿਰ ਦਾ 12 ਵਜੇ ਦਾ ਟਾਈਮ ਹੈ, ਧੁੱਪੇ ਖੜ੍ਹੇ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਵੀਰ ਜੀ ਜੁੜ ਕੇ ਰਿਹਾ ਕਰੋ ਵੀਡੀਓ ਨਾਲ, ਬਹੁਤ ਤੁਸੀਂ ਰਿਸਪੌਂਸ ਦਿੰਦੇ ਹੋ, ਬਹੁਤ ਪਿਆਰ ਦਿੰਦੇ ਹੋ, ਐਂ ਪਿਆਰ ਬਣਾਈ ਰੱਖੋ ਤੇ ਆਪਣੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਬਾਈ। ਤੇ ਬਹੁਤ ਖੁਸ਼ੀ ਹੁੰਦੀ ਆ, ਮਾਣ ਮਿਲਦਾ ਜਦੋਂ ਸਾਰੇ ਭੈਣ ਭਾਈ ਦੇਖਦੇ ਨੇ, ਵਧੀਆ ਵਧੀਆ ਕਮੈਂਟ ਕਰਦੇ ਨੇ। ਮੈਂ ਸਾਰਿਆਂ ਦਾ ਦਿਲੋਂ, ਤਹਿ ਦਿਲੋਂ ਧੰਨਵਾਦੀ ਹਾਂ ਬਾਈ। ਪਰਮਾਤਮਾ ਦੀ ਕਿਰਪਾ ਬਹੁਤ ਤੇ ਭੈਣ ਭਾਈਆਂ ਦੀ ਤੇ ਵਿਊਵਰ ਜੇ ਮੇਰੇ ਭਾਈ ਜਿਹੜੇ ਦੇਖਦੇ ਨੇ, ਵੀਰ ਭੈਣਾਂ, ਮਾਤਾਵਾਂ, ਬਜ਼ੁਰਗ ਤੇ ਛੋਟੇ ਬੱਚੇ, ਸਾਰਿਆਂ ਦਾ ਦਿਲੋਂ thanks. ਬਾਹਰ ਜਿੰਨੇ ਵੀ ਬਾਹਰਲੇ ਦੇਸ਼ਾਂ ਵਾਲੇ ਦੇਖਦੇ ਨੇ, ਪੰਜਾਬ ਵਾਲੇ ਦੇਖਦੇ ਨੇ, ਪਾਕਿਸਤਾਨ ਵਾਲੇ ਦੇਖਦੇ ਨੇ ਤੇ ਯੂਪੀ ਚੋਂ, ਰਾਜਸਥਾਨ ਚੋਂ ਵੀ ਕਮੈਂਟ ਆਉਂਦੇ ਨੇ, ਸਾਰਿਆਂ ਦਾ ਵੈਰੀ ਵੈਰੀ ਗੁੱਡ ਧੰਨਵਾਦ, thanks. ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਬਾਈ ਜੀ, ਜੁੜੇ ਰਹੋ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ, ਇੰਨੀ ਗਰਮੀ ਆ, ਮੈਂ ਵੀਡੀਓ ਬਣਾਉਂਦਾ ਬਣਾਉਂਦਾ ਮੋਬਾਈਲ ਗਰਮ ਹੋ ਗਿਆ। ਮੋਬਾਈਲ ਗਰਮ ਹੋ ਗਿਆ, ਹੁਣ ਇਹਨੂੰ ਪਾਣੀ 'ਚ ਠੰਡਾ ਕਰਕੇ ਲਿਆਂਦਾ। ਤੇ ਚਾਚਾ ਮੇਜਰ ਚਲਾ ਰਿਹਾ ਟਰੈਕਟਰ ਤੇ ਮਗਰ ਪਲਟਾਵੇਂ ਹਲ ਪਾਏ ਨੇ ਆਪਣੇ। ਤੁਹਾਨੂੰ ਡੂੰਘਾਈ ਦਿਖਾ ਦਿੰਦੇ ਆ ਬਾਈ, ਤੁਸੀਂ ਕਹੋਗੇ ਟਰੈਕਟਰ ਤੇ 8-9 ਲੱਖ ਰੁਪਇਆ ਲਾਉਣ ਦਾ ਫਾਇਦਾ ਕੀ ਆ, ਹੁਣ ਪਤਾ ਲੱਗ ਰਿਹਾ। ਆਹ ਫਾਇਦਾ ਮਤਲਬ ਕਿ ਦੇਖੋ, 1.5 ਫੁੱਟ, 1.75 ਫੁੱਟ ਡੂੰਘਾ ਕੱਢ ਰਿਹਾ। ਮਿੱਟੀ ਨਿਕਲ ਰਹੀ ਆ ਗੁੜ ਸਿਉਣਾ, ਜਿਹੜੀ ਕਿ ਐਤਕੀ ਫਸਲ ਦਾ ਢੇਰ ਲਵਾ ਦੂ, ਸੁੱਖ ਰੱਖੇ ਵਾਹਿਗੁਰੂ। ਸਿਉਣਾ ਨਿਕਲ ਰਿਹਾ ਵਿੱਚੋਂ। ਤੇ ਟਰੈਕਟਰ ਦਾ ਵੀ ਬਾਈ ਖਿੱਚ ਲੈਂਦਾ ਕਾਲਜਾ ਇਹ। ਮੈਂ ਇਕੱਲਾ ਸੀ ਅੱਜ ਤੇ ਇਹਨੇ ਪਹਿਲਾਂ ਸੇਵਕ ਖਾਲ ਕੱਢਦਾ ਸੀ ਤੇ ਹੁਣ ਚਾਚੇ ਨੂੰ ਸੱਦਿਆ, ਮੈਂ ਕਿਹਾ ਯਾਰ ਲਵਾ ਕੇ ਜਾ 2 ਘੰਟੇ ਚਾਚਾ ਮੇਰੇ ਨਾਲ। ਤੇ ਆ ਰਿਹਾ ਟਰੈਕਟਰ।
ਇਸ ਤਰ੍ਹਾਂ ਉਲਟਾਉਣਾ ਬਾਈ ਇਹ। ਇਹ ਦੂਜੇ ਪਾਸੇ ਕਰਨਾ, ਪਾਸਾ ਬਦਲਦਾ ਹਰ ਵਾਰ, ਇਹਦਾ ਪਾਸਾ ਬਦਲਣਾ ਪੈਂਦਾ। ਦੇਖੋ। ਦੇਖੋ ਕਿੰਨੀ ਡੂੰਘਾਈ ਜਾ ਰਹੀ ਹੈ। ਮੇਰੀਆਂ ਲੱਤਾਂ ਗੋਡਿਆਂ ਤੱਕ ਆ ਜਾਂਦੀ ਡੂੰਘਾਈ। ਤੇਲ ਬਹੁਤ ਖਾ ਜੂ, 8-9 ਲੀਟਰ ਕਿੱਲੇ ਦਾ ਤੇਲ ਖਾ ਜੂ ਬਾਈ। ਪਰ ਵਾਹਣ ਬਣ ਰਿਹਾ ਸਿਉਣਾ। ਕੰਪਿਊਟਰ ਕਰਾਹ ਲਾ ਕੇ DSR ਕਰ ਦੇਣੀ ਹੈ, ਸਿੱਧੀ ਬਿਜਾਈ ਕਰ ਦੇਣੀ ਹੈ। ਕੱਖ ਵੀ ਨਹੀਂ ਹੁੰਦੇ ਚ, ਕਿਉਂ ਜਿਹੜੀ ਉਤਲੀ ਮਿੱਟੀ ਤੇ ਹੇਠਾਂ ਵਗ ਗਈ, ਹੇਠਲੀ ਮਿੱਟੀ ਉੱਪਰ ਆ ਗਈ। ਵਿੱਚ ਕਰਚੇ ਬਾਹਲੇ ਸੀ, ਊਂ ਤਾਂ ਸ਼ਖਾ ਵਿੱਚ ਹੀ ਉਲਟ ਜਾਣਗੇ, ਉੱਥੇ ਉੱਥੇ ਦੌਗੀਆਂ ਜਿਹੀਆਂ ਨੂੰ ਮਾੜੀ ਮਾੜੀ ਅੱਗ ਲਾਈ ਹੈ। ਚਲੋ ਉਹਨੇ ਨਾਲ ਵੀ ਸਫਾਈ ਹੋ ਜੂਗੀ, ਫਿਰ ਜੀਰੀ ਬੀਜਣ ਵੇਲੇ ਨਹੀਂ ਕਰਚੇ ਉੱਤੇ ਆ ਕੇ ਜੀਰੀ ਨੂੰ ਦੱਬ ਲੈਂਦੇ ਨੇ। ਇਹ ਅੱਗ ਲਾਉਣ ਦਾ ਵੀ ਸ਼ੌਂਕ ਨਹੀਂ, ਕੋਈ ਮਜਬੂਰੀ ਆ ਬਾਈ। ਇਹ ਆਪਾਂ ਊਂ ਨਹੀਂ ਲਾਈ ਸਾਰੇ ਵਾਹਣ ਨੂੰ, ਤੁਸੀਂ ਦੇਖ ਸਕਦੇ ਹੋ ਜਿੱਥੇ ਦੌਗੀਆਂ ਸੀ ਉਹਨਾਂ ਨਾਲ ਥਾਂ ਮਚਾ ਤਾ, ਜਿੱਥੇ ਮਚਾਏ ਬਿਨਾਂ ਸਰਦਾ ਨਹੀਂ, ਮਜਬੂਰੀ ਆ ਜਿੱਥੇ। ਤੇ ਧੁੱਪ ਬਹੁਤ ਆ, ਫੋਨ ਗਰਮ ਹੋ ਗਿਆ ਸੀ ਫੋਨ ਤੇ ਮੈਂ ਉੱਤੇ ਹੁਣ ਨਾਲ ਤਾਂ ਕਵਰ ਲਾਇਆ, ਨਾਲੇ ਇਹ ਤੇ ਪਾਣੀ ਪਾਇਆ ਗਾ ਹੁਣ ਫੋਨ ਤੇ ਦੋਨੇ ਪਾਸੇ। ਫੋਨ ਆਪਣੇ ਕੋਲ ਕੋਈ ਆਈਫੋਨ ਨਹੀਂ ਬਾਈ, ਨਾਰਮਲ ਆ, ਓਪੋ ਦਾ ਫੋਨ ਹੈ। ਵਿਚਾਰਾ ਇਹ ਐਂ ਠੰਡਾ ਕਰ ਲੈਂਦੇ ਇਹਨੂੰ, ਆਪਣੇ ਵਾਂਗੂ ਵਿਚਾਰਾ ਠੰਡਾ ਹੋ ਗਿਆ, ਚੱਲ ਕੰਮ ਵੀਡੀਓ ਬਣਾਉਣ ਲੱਗ ਗਿਆ। ਹਾਂ।
14 ਕਿੱਲੇ ਲਾਊਂ, ਸਾਰੀ ਲਾਊਂ।
1509 ਦੇ।
ਪਰ ਵੀ ਲਾਈ, ਮੈਂ ਤਾਂ ਊਸਾ ਛੱਡਿਆ।
ਪਰ ਤਾਂ ਯਾਰ ਬਥੇਰੇ ਪੈਸੇ ਵਟਾਏ, ਐਤਕੀ ਸਾਰਾ ਪਿੰਡ ਹੀ ਲਾਊ ਤੇ ਰੇਟ ਤਾਂ
ਪਿੰਡ ਨਾਲ ਇਹਦਾ ਲਿੰਕ ਹੁੰਦਾ ਸੀ, ਇਹਦਾ ਬਹੁਤ ਦੂਰ ਤੱਕ ਚੱਲ ਜਾਂਦਾ।
ਇਹ ਰਾਣ ਰਾਗ ਚ ਜਾਂਦਾ।
ਹਾਂ, ਪਿੰਡ ਨਾਲ ਇਹਦਾ ਕੋਈ ਲਿੰਕ ਨਹੀਂ ਹੁੰਦਾ, ਜੇ ਪਿੰਡ ਲੋਕ ਪਤਾ ਦੇ ਸਾਰੇ ਲਾਈ ਜਾਂਦੇ ਨੇ ਵੀ ਹੋਊਗਾ। ਇਹ ਊਸਾ ਨਾਲ ਡਿੱਗਦੀ, ਇੱਕ 90 ਦਿਨ ਲੈਂਦੀ ਆ ਬਾਈ ਇਹ। ਦੁੱਧ ਦਾ ਵਾਲਾ ਯਾਰ।
ਠੀਕ।
ਮੈਂ ਤਾਂ ਬਹੁਤ ਇਹਦਾ ਜੁੜਿਆ ਹੋਇਆ ਬਹੁਤ ਚਿਰ ਦਾ, ਮੈਂ ਧੋਖਾ ਵਿਚਾਰੇ ਨੇ ਦਿੱਤਾ ਨਹੀਂ।
ਪਰ ਤਾਂ ਤੇਰੀ ਬਾਹਲੀ ਵਧੀਆ ਹੋਈ ਤੀ ਨਾ।
ਪਰ ਤਾਂ 8 ਕਿੱਲੇ ਸੀ ਆਪਣੇ ਨੇ, ਜਿਵੇਂ ਇੰਨਾ ਮਹਿੰਗਾ ਵਾਹਣ ਸੀ ਬਾਈ ਸਾਡੇ ਕੋਲ, ਉਸੇ ਰੇਟ 'ਚ ਹੀ ਆ, ਪਰ 100 ਰੁਪਏ ਵੀ ਨਹੀਂ ਉੱਤੇ ਤੇ 6.5 ਲੱਖ ਦੇ ਆਪਣੇ ਕੋਲ 8 ਕਿੱਲੇ।
ਕੋਈ ਆਇਆ ਤਾਂ ਨਹੀਂ ਚੜ੍ਹ ਕੇ ਐਤਕੀ?
ਨਾ, ਚੜ੍ਹ ਕੇ ਫਿਰ ਆਲਾ ਨਹੀਂ ਆਲਾ, ਪਹਿਲੀ ਸਿਰੇ ਲਾਈ ਖੜਾ ਹੈ। ਪਹਿਲੀ ਸਿਰੇ ਲਾਈ ਖੜਾ ਹੈ ਮੁੰਡਾ।
ਠੀਕ।
ਹਾਂ, ਆਇਆ ਗੱਲ।
ਤੇ ਵਧੀਆ, ਜੇ ਕੋਈ ਟਰੈਕਟਰ ਟਰੂਕਟਰ ਲੋੜ ਦੱਸ ਦਿਆ ਕਰ, ਕੋਈ ਚੱਕਰ ਹੋਣਾ, ਬਾਹ ਬਾਹ।
ਹਾਂ, ਪਹਿਲਾਂ ਵੀ ਕਿਹਾ ਸੀ ਮੈਂ ਵੀ ਧੰਨਵਾਦ।
ਹਾਂ, ਆਪਣਾ ਬਾਈ ਚਾਚੇ ਦੇ ਮੁੰਡਾ ਹੈ, ਉਹ ਵਾਹਣ ਚ ਕਣਕ ਮਰ ਗਈ ਤੀ ਯਾਰ।
ਉਹ ਠੀਕ ਆ, ਉਹ ਤਾਂ ਠੀਕ ਹੈ।
ਮੈਂ ਅਲਟਾਰੀ ਅੱਜ ਹੁਣ ਟਾਈਮ ਉਧਰ ਪੁੱਟ ਗਿਆ, ਹੁਣ ਕਿਰਾਇਆ ਪਈ ਜਾਂਦਾ ਉਹਦਾ ਵੀ ਅਸੀਂ।
ਹਾਂ, ਇੱਥੇ ਇੱਕ ਕਿਰਪਾ ਕਰ ਦੇਗਾ, ਤੜਕੇ ਮਾੜੀ ਜਿਹੀ ਪਾਣੀ ਦੀ ਬਾਲਟੀ।
ਬਾਈ ਰੋਜ਼ ਉਰੇ ਵਧੀਆ ਛਿੜਕਦੇ ਆ, ਅੱਜ ਅਸੀਂ ਉੱਥੇ ਦੀ ਦੂਰ ਆ ਇੱਥੋਂ 5-10 ਕਿੱਲੇ।
ਕਣਕ ਆਪਣੇ ਉੱਥੇ ਦਾ ਬਣਾ ਲੈ ਇੱਕ ਦਿਨ ਵੀਡੀਓ ਯਾਰ।
ਆਉਂਗਾ ਮੈਂ ਕਿੱਦੇ ਆ, ਮੈਨੂੰ ਫੋਨ ਕਰ ਦੀਂ।
ਹਾਂ ਬਸ ਠੀਕ ਹੈ।
ਮੱਕੀ ਉੱਥੇ ਚੁਕਾਉਣੀ ਹੈ ਖੇਤੋਂ?
ਹੈਂ?
ਖੇਤੋਂ ਚੁਕਾਉਣੀ ਹੈ?
ਚੁਕਾ ਦੇ 2 ਕਿੱਲੇ।
ਇੱਕ ਮਾੜਾ ਜਿਹਾ।
ਦੋ ਕੁੱਕੜੀਆਂ ਨੇ, ਪੈਂਦਰ ਦਾ ਵੀ ਆ।
ਠੀਕ ਹੈ। ਆ ਗਈ ਆਪਣੀ ਮੱਕੀ ਬਾਈ। ਮੱਕੀ ਆਪਣੀ ਅੱਜ ਹੋ ਗਈ ਪੂਰੀ, ਅੱਜ ਤਰੀਕ ਹੋ ਗਈ 15, 25 ਦਿਨਾਂ ਦੀ ਮੱਕੀ ਹੋ ਗਈ, ਫੁੱਟ ਫੁੱਟ ਮੱਕੀ ਆ ਬਾਈ। ਇਸ ਤੋਂ ਬਾਅਦ ਇਹਨੇ ਚੜ੍ਹਦੀ ਜਾਣਾ। ਦੇਖੋ, ਕੋਈ ਬਿਮਾਰੀ ਨਹੀਂ ਹੈਗੀ ਇਹਨੂੰ। ਅੱਜ ਦੀ ਘੜੀ ਪਿੰਡ ਚੋਂ ਨੰਬਰ 1 ਮੱਕੀ ਹੈਗੀ।
ਕੱਖ ਕੁੱਖ ਵੀ ਨਹੀਂ ਹੈਗੇ ਇਹ 'ਚ ਬਾਈ। ਸਪਰੇਅ ਕਰਤੀ ਤੀ ਬਾਈ ਇਹ 'ਚ, ਸਟੰਪ ਕਹਿੰਦੇ ਨੇ ਆਪਾਂ ਇਹਨੂੰ, ਪੈਡੀ ਵੀ ਕਹਿ ਦਿੰਦੇ ਆ। ਉਹ ਦਵਾਈ ਕਰਤੀ ਸੀ। 9 ਕਿਲੋ ਬੀ ਪਾਇਆ ਮਸ਼ੀਨ ਨੇ। 4-4, 5-5 ਇੰਚ ਤੇ ਟਾਂਡਾ ਇਹਦਾ, ਜੋ ਕਿ ਅਚਾਰ ਪਾਉਣ ਨੂੰ, ਮਸ਼ੀਨ ਚਲਾਉਣ ਨੂੰ ਸਾਈਲੇਜ ਵਾਲੀ ਬਹੁਤ ਸਹੀ ਹੈਗਾ। ਪਰ ਆਪਾਂ ਹੜੰਬੇ ਤੋਂ ਪਵਾਉਂਦੇ ਆ ਬਾਈ, ਹੜੰਬੇ ਦਾ ਅਚਾਰ ਵੱਧ ਵਧੀਆ ਹੁੰਦਾ। ਉਹ 'ਚ ਛੱਲਰੇ ਜਿਹੇ ਨਹੀਂ ਛੱਡਦੀ ਉਹ ਫੂਸੜੇ ਜਿਹੇ, ਉਹਦਾ ਅਚਾਰ ਤਾਂ ਵੱਧ ਵਧੀਆ ਲੱਗਦਾ। ਬਾਕੀ ਸਿਰੇ ਅੱਡੋ ਅੱਡ ਰਾਏ ਆ ਬੰਦੇ ਦੀ, ਉਹ ਸਸਤਾ ਪੈ ਜਾਂਦਾ ਮਸ਼ੀਨ ਵਾਲਾ 1000 ਕੁ ਰੁਪਈਏ ਕਿੱਲਾ, ਇਹਦਾ ਰੇਟ ਵੱਧ ਹੁੰਦਾ। ਪਰ ਮੱਕੀ ਮਿਹਨਤ ਕਰੀ ਆ ਉਹ ਜੀ, ਮੱਕੀ ਬਹੁਤ ਸੋਹਣੀ ਆਪਣੀ। ਬਾਕੀ ਫਿਰ ਤੁਸੀਂ ਕਮੈਂਟਾਂ 'ਚ ਦੱਸੋ ਕਿਵੇਂ ਲੱਗੀ। ਪਾਣੀ ਇਹਨੂੰ ਡੱਕਵਾਂ ਲਾਤਾ ਸੀ, 5 ਦਿਨਾਂ ਬਾਅਦ ਫੇਰ ਪਾਣੀ ਭਾਲਦੀ ਹੈ ਮੱਕੀ, ਪੰਜਵੇਂ ਦਿਨ ਪਾਣੀ ਭਾਲਦੀ ਹੈ ਵੀਰ ਜੀ। ਵਿੱਚ ਕਣਸੂਆ ਪਿਆ ਪਿਆ ਵਾ, ਦੇਖੋ ਇਹ ਤੇ ਹੁਣ ਸਪਰੇਅ ਕਰ ਦਾਂਗੇ ਹੋਰ। ਕਰੀ ਨੂੰ ਅਜੇ 5-6 ਦਿਨ ਹੀ ਹੋਏ ਨੇ। ਵਿੱਚ ਵੀਰ ਕਹਿੰਦੇ ਸਪਰੇਅ ਨਾ ਕਰੋ, ਸਪਰੇਅ ਬਿਨਾਂ ਬਾਈ ਕੋਈ ਚੀਜ਼ ਨਹੀਂ ਹੁੰਦੀ ਹੈਗੀ। ਬਹੁਤ ਮਿਹਨਤ ਕਰਨੀ ਪੈਂਦੀ ਆ ਫਸਲ ਤੇ, ਤੇ ਫੇਰ ਹੀ ਫਸਲ ਹੁੰਦੀ ਹੈਗੀ। ਤੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਬਲੌਗ ਨਾਲ ਬਣੇ ਰਹੋ। ਪਾਣੀ ਦੀ ਬੇਕਦਰੀ ਬਹੁਤ ਹੁੰਦੀ ਆ ਬਾਈ, ਲੋਕ ਪਾਣੀ ਮੋਟਰਾਂ ਊਈਂ ਛੱਡੀ ਜਾਂਦੇ ਨੇ ਵਾਹਣਾਂ 'ਚ ਵਾਧੂ। ਜਦੋਂ ਸਰਦਾ ਨਹੀਂ ਉਦੋਂ ਤਾਂ ਚੱਲ ਮਜਬੂਰੀ ਹੁੰਦੀ ਆ। ਤੁਹਾਨੂੰ ਦਿਖਾਉਣੇ ਆਲੂ ਬੁਖਾਰੇ ਆਪਣੇ ਕਿਰ ਗਏ। ਸਬਜ਼ੀ ਵੀ ਲੱਗਣ ਲੱਗ ਗਈ, ਕੱਦੂ ਦੇਖੋ ਲੱਗੇ ਪਏ ਨੇ ਹੁਣ, 2-4 ਦਿਨਾਂ ਨੂੰ ਥਿਆਉਣ ਲੱਗ ਜਾਣਗੇ। ਐਂ ਲਾਈਨਾਂ ਦੇ ਹਿਸਾਬ ਨਾਲ ਲੱਗੇ ਪਏ ਨੇ ਬਾਈ ਕੱਦੂ ਵੀ, ਐਂ ਨਹੀਂ ਹੈਗਾ ਵੀ ਕਿ ਬਰੀਕ ਜੇ, ਐਂ ਲੱਗਦੇ ਨੇ ਗੁੱਛਿਆਂ 'ਚ। ਤੇ ਸਬਜ਼ੀ ਆਪਣੇ ਕਿਰਪਾ ਹੋ ਗਈ ਮਹਾਰਾਜ ਦੀ, ਲੱਗਣ ਲੱਗ ਗਈ। ਭਿੰਡੀਆਂ ਵੀ ਤੋੜਨ ਵਾਲੀਆਂ ਪੱਕੀਆਂ ਪਈਆਂ ਨੇ, ਹਰੀਆਂ ਮਿਰਚਾਂ। ਤੇ ਫਰੂਟ ਦਿਖਾਉਂਦੇ ਆ ਤੁਹਾਨੂੰ, ਰੋਜ਼ ਦਿਖਾਉਂਦੇ ਆ। ਤੁਸੀਂ ਕਹੋਗੇ ਰੋਜ਼ ਹੀ ਵੀਡੀਓ 'ਚ ਦਿਖਾ ਦਿੰਦਾ। ਹੁਣ ਕਿਰ ਗਿਆ ਇਹਦਾ, ਆਪਾਂ ਲੱਗਣ ਤੋਂ ਕਿਰਨ ਤੱਕ ਦਿਖਾਈ ਜਾਂਦੇ ਆ। ਜੇ ਕੋਈ ਜਿਹੜਾ ਨੇੜੇ ਆ ਵੀਰ ਖਾ ਸਕਦਾ, ਆ ਜਾਓ ਮੇਰੇ ਕੋਲੇ। ਲਓ, ਲੀਵਰ ਨੂੰ ਵੈਰੀ ਗੁੱਡ ਨੇ। ਤਾਏ ਕਾ ਬੇਟਾ ਆਇਆ ਅੱਜ ਖੇਤ। ਤੋੜ ਲਾ ਸੁਖਵਿੰਦਰਾ ਓਏ, ਕਿਰੇ ਕਿਰੇ ਤੋੜ ਲਾ, ਜਵਾਕ ਜਿਹੇ ਨੂੰ ਲੈ ਜੀ। ਵਿਹੜੇ ਦੇ ਵਿੱਚ ਅੰਬ ਦਾ ਬੂਟਾ ਹੈ। ਇਹ ਆ ਬਾਈ ਅੰਬ ਆਪਣਾ, ਦੇਖੋ। ਇਹ ਕਿਰਨਗੇ, ਵੱਡੇ ਅੰਬ ਨੇ ਬਾਈ, ਇਹਨਾਂ ਨੂੰ ਪਕਾਵਾਂਗੇ ਫਿਰ ਜੇ ਬਚ ਗਏ, ਹਨੇਰੀ ਤੋਂ ਬਚ ਗਏ ਜਵਾਕਾਂ ਤੋਂ। ਸੋਹਣੇ ਬਹੁਤ ਲੱਗਦੇ ਨੇ, ਦੇਖੋ। ਕੱਦੂ ਦੇਖੋ ਬਾਈ ਕਿਵੇਂ ਲਾਈਨੋਂ ਪਾਰ ਲੱਗੇ ਨੇ, ਦੇਖੋ। ਬਹੁਤ ਕੱਦੂ ਲੱਗਣ ਲੱਗ ਜਾਣੇ ਹੁਣ ਸੁੱਖ ਨਾਲ। 2-4 ਦਿਨਾਂ ਚ ਆਮ ਹੋ ਜੂ ਸਬਜ਼ੀ ਆਪਣੇ। ਉਹ ਲੱਗੇ ਪਏ ਨੇ ਦੇਖੋ।
ਹਾਂਜੀ, ਜੋਤ ਆ ਗਿਆ ਜੀ ਸਕੂਲੋਂ ਤੇ ਸਾਨੂੰ ਅੱਜ ਕੰਮ ਹੋ ਗਿਆ ਬਾਈ, ਦੁਪਹਿਰੇ ਸਾਨੂੰ ਖੜਾਉਣਾ ਪਿਆ 2-3 ਘੰਟੇ ਟਰੈਕਟਰ, ਉਹਦੇ ਕਰਕੇ ਅਸੀਂ ਲੇਟ ਬਹੁਤ ਹੋ ਗਏ। ਸਾਨੂੰ ਕਵੇਲਾ ਹੋਊ, ਨਾਲੇ ਸਾਨੂੰ ਪੈ ਗਿਆ ਖਰਚਾ ਇਹਦਾ, ਹਲਾਂ ਦਾ ਵਾਧੂ, ਦਿਹਾੜੀ ਦਾ ਖਰਚਾ ਹੀ ਪੈ ਜਾਊਗਾ। ਤੇ ਵਾਹਣ ਬਹੁਤ ਵਧੀਆ ਬਣ ਰਿਹਾ ਆਪਣਾ। ਸ਼ਾਮ ਦੇ 5 ਵਜੇ ਦਾ ਟਾਈਮ ਆ। ਜੋਤ ਬੰਦਾ ਥੋੜ੍ਹਾ ਠੰਡੇ ਸੁਭਾਅ ਦਾ, ਹੌਲੀ ਚਲਾਉਂਦਾ। ਰੇਸ ਰੱਖ ਮਾੜੀ, ਰੇਸ, ਰੇਸ ਰੱਖ। ਇੱਧਰ ਸੇਵਕ ਘੜ ਰਿਹਾ ਖਾਲ, ਸੇਵਕ ਡਿਊਟੀ ਹੈ ਖਾਲ ਤੇ ਅੱਜ ਵਿਚਾਰੇ ਦੀ, ਖਾਲ ਕਢਾ ਰਿਹਾ ਬਾਈ ਆਪਣੇ ਨਾਲ। ਤੇ ਬਾਈ ਇਹ ਜੀਰੀ ਬੀਜਣੀ ਆ ਕੱਲ੍ਹ ਨੂੰ, ਕੰਪਿਊਟਰ ਕਰਾ ਵਾਲੇ ਨੂੰ ਕਹਿ ਤਾ, ਅੱਜ ਇਹਨੂੰ ਹਨੇਰੇ ਤੱਕ ਤਿਆਰ ਕਰਕੇ ਪਾਵਾਂਗੇ ਤੇ ਫਿਰ ਜੀਰੀ ਬੀਜਾਂਗੇ ਇਹ 'ਚ। ਕੱਲ੍ਹ ਨੂੰ ਬੀਜ ਬੂਜ ਸਾਫ਼ ਕਰਕੇ, ਸੁੱਖ ਰੱਖੇ ਮਹਾਰਾਜ, ਪਰਸੋਂ ਨੂੰ ਜੀਰੀ ਬੀਜੇ ਇਹ 'ਚ, ਜਾਂ ਕੱਲ੍ਹ ਨੂੰ ਟਾਈਮ ਲੱਗਿਆ ਕੱਲ੍ਹ ਨੂੰ ਬੀਜ ਦਾਂਗੇ। ਜੋਤ ਵੀ ਹੌਲੀ ਹੌਲੀ ਸਿੱਖ ਗਿਆ ਚਲਾਉਣ ਸਾਰੇ ਸੰਦ। ਹਾਂ, ਤੇ ਜੋਤ ਨਰਮਾ ਬੰਦਾ, ਥੋੜ੍ਹਾ ਠੰਡੇ ਸੁਭਾਅ ਨਾਲ ਚਲਾਉਣਾ ਚੀਜ਼। ਇਸ ਤਰ੍ਹਾਂ ਇਹ ਘੁੰਮ ਜਾਂਦੇ ਨੇ ਬਾਈ, ਹਰ ਗੇੜੇ ਘੁਮਾਉਣੇ ਪੈਂਦੇ ਨੇ। ਉਧਰੋਂ ਦੂਜੇ ਪਾਸੇ ਹਲ ਲਾਉਣੇ ਪੈਂਦੇ ਨੇ, ਇਧਰੋਂ ਇੱਧਰ ਲਾਉਣੇ ਪੈਂਦੇ ਨੇ। ਮਿੱਟੀ ਬਾਈ ਗੁੜ ਵਰਗੀ ਨਿਕਲੀ ਆ ਹੇਠੋਂ ਤੇ ਡੂੰਘਾ ਬਹੁਤ ਜਾ ਰਿਹਾ। ਵਾਹਣ ਦੀ ਗੱਲ ਬਣ ਗਈ ਪੂਰੀ ਸਿਰਾ ਜਮਾ। ਫਸਲ ਬਹੁਤ ਹੁੰਦੀ ਆ ਕਹਿੰਦੇ ਬਾਈ। ਚਲੋ ਵੀਰੇ, ਅੱਜ ਦੇ ਵਲੌਗ 'ਚ ਇੰਨਾ ਹੀ। ਵਧੀਆ ਲਾਈਕ ਤੇ ਸ਼ੇਅਰ ਕਰਿਓ ਤੇ ਧੰਨਵਾਦ ਜੀ ਸਾਰਿਆਂ ਦਾ। Thank you.